NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ, ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਮੈਂ ਅੱਜ ਜੋ ਦੇਸ਼ ਪ੍ਰੇਮ ਜਾਗਰੂਕਤਾ ਸੈਮੀਨਾਰ ਆਈਟੀਆਈ 'ਚ ਹੋ ਰਿਹਾ ਦਸ ਵਜੇ, ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਇਸ ਸੈਮੀਨਾਰ ਨੂੰ ਕਾਮਯਾਬ ਕਰਨ ਲਈ ਵੱਧ ਤੋਂ ਵੱਧ ਮੇਰੇ ਭਰਾ ਉੱਥੇ ਪਹੁੰਚਣ ਔਰ ਇਸ ਸੈਮੀਨਾਰ ਨੂੰ ਕਾਮਯਾਬ ਕਰਨ। ਔਰ ਮੈਂ ਇਹ ਵੀ ਪ੍ਰਾਰਥਨਾ ਕਰਦਾ, ਜਿਹੜਾ ਪ੍ਰੇਮ, ਦੇਸ਼ ਪ੍ਰੇਮ ਜਿਹੜਾ ਜਾਗਰੂਕਤਾ ਸੈਮੀਨਾਰ ਹੈ, ਇਹ ਇੱਕ ਆਪਣੇ ਦੇਸ਼ ਦੇ ਫੌਜੀਆਂ ਦੇ ਬਾਰੇ 'ਚ, ਆਪਣੇ ਦੇਸ਼ ਦੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਆ ਉਹਨਾਂ ਦੇ ਬਾਰੇ 'ਚ ਅੱਜ ਅਸੀਂ ਉਹਦੇ ਵਿੱਚ ਚਾਨਣਾ ਪਾਵਾਂਗੇ। ਔਰ ਮੈਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਾਡਾ ਪੂਰਾ ਸਾਥ ਦਿੱਤਾ। ਔਰ ਮੈਂ ਅਸ਼ਵਨੀ ਜੋਸ਼ੀ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਇਹ ਵਧੀਆ ਇੱਕ ਉਪਰਾਲਾ ਇਹ ਲੈ ਕੇ ਅੱਜ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਇੱਕ ਮੁੱਠ ਹੋਣ ਦੀ ਅਪੀਲ ਵੀ ਕੀਤੀ ਆ। ਔਰ ਮੇਰੇ ਸ਼ਹਿਰ ਵਾਸੀਓ, ਆਓ ਅਸੀਂ ਇੱਕ ਮੁੱਠ ਹੋ ਕੇ ਇਸ ਜਾਗਰੂਕਤਾ ਸੈਮੀਨਾਰ ਨੂੰ ਕਾਮਯਾਬ ਕਰੀਏ ਔਰ ਇਹਨੂੰ ਵੱਧ ਤੋਂ ਵੱਧ ਲੋਕਾਂ ਦਾ ਸੰਪਰਕ ਕਰੀਏ ਔਰ ਜੋ ਵੀ ਸਾਡੇ ਵਿੱਚ ਕੁਝ ਸ਼ਹਿਰ ਦੇ ਵਿੱਚ ਕਮੀਆਂ ਨੇ, ਉਹਨੂੰ ਵੀ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰੀਏ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ, ਜੈ ਹਿੰਦ, ਜੈ ਹਿੰਦ।
ਜੋ ਸਾਡੇ ਸਿਹਤ ਮੰਤਰੀ ਸਾਹਿਬ ਦੀ ਅਹ, ਜਿਹੜੀ ਇੰਸਟਰਕਸ਼ਨਸ ਤੇ ਅਸੀਂ ਇਹ ਅਹ, ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਇਹ ਐਕਟੀਵਿਟੀ ਕਰਦੇ ਹਾਂ, ਕਿਉਂਕਿ ਜਿਹੜੀ ਐਕਟੀਵਿਟੀ ਪਿਛਲੇ ਸਾਲ ਸ਼ੁਰੂ ਹੋਈ ਸੀ, ਇਹਦਾ ਬਹੁਤ ਹੀ ਪੋਜ਼ਿਟਿਵ ਰਿਜ਼ਲਟਸ ਬਾਹਰ ਆਏ ਸੀ। ਜਿਹੜੇ ਡੇਂਗੂ ਸਾਡੇ ਪੇਸ਼ੈਂਟਸ ਬਹੁਤ ਜ਼ਿਆਦਾ ਆ ਰਹੇ ਸੀ, ਉਹ ਕਾਫੀ ਘਟੇ ਆ। ਇਸ ਸਾਲ ਵੀ ਅੱਜ ਸਟਾਰਟ ਕੀਤੀ ਹੈ ਤੇ ਅਸੀਂ ਹਰ ਹਰ ਘਰ ਘਰ ਜਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦੇਣੀਆਂ। ਜਿੱਥੇ ਕਿਤੇ ਸਾਨੂੰ ਲਾਰਵਾ ਮਿਲਦਾ ਹੈ, ਅਸੀਂ ਇੱਕ ਵਾਰ ਉਹਨੂੰ ਵਾਰਨਿੰਗ ਨੋਟਿਸ ਦੇਵਾਂਗੇ, ਉਸ ਤੋਂ ਬਾਅਦ ਫਿਰ ਉਹਨਾਂ ਦੀ ਚਲਾਨਿੰਗ ਵੀ ਕੀਤੀ ਜਾਊਗੀ। ਇਸ ਕਰਕੇ ਅੱਜ ਦਾ ਮਕਸਦ ਸਾਡਾ ਆਉਣ ਦਾ ਇਹੀ ਹੈ ਕਿ ਅਸੀਂ ਅਵੇਅਰਨੈਸ ਦੇਈਏ ਇਹਨਾਂ ਲੋਕਾਂ ਨੂੰ ਕਿ ਪਤਾ ਲੱਗੇ ਕਿ ਜਿਹੜੀ ਚੀਜ਼ਾਂ ਕਰਕੇ ਜਿਹੜੇ ਆਪਾਂ ਪ੍ਰੀਕਾਸ਼ਨਸ ਲੈਣੀ ਆ, ਜਿਹੜਾ ਧਿਆਨ ਰੱਖਣਾ ਹੈ, ਜਿਹੜੇ ਵਾਰਨਿੰਗ ਸਾਈਨਸ ਆ, ਉਹ ਉਹਨਾਂ ਨੂੰ ਦੱਸਣ ਬਾਰੇ ਅਸੀਂ ਆਏ ਸੀ।
ਇਹਦੇ ਦੇ ਬਚਾਅ ਲਈ ਕੀ ਕੀ ਹੈਗਾ ਜਿਹੜਾ ਆਪਣਾ ਲੋਕਾਂ ਨੂੰ ਦੱਸਣਾ ਚਾਹੀਦਾ?
ਬਚਾਅ ਲਈ ਇਹੀ ਹੈ ਵੀ ਆਪਣਾ ਜਿਹੜਾ ਆਲਾ ਦੁਆਲਾ ਉਹਨੂੰ ਸਾਫ਼ ਰੱਖੋ, ਕਿਤੇ ਵੀ ਤੁਹਾਡਾ ਪਾਣੀ ਖੜਾ ਨਹੀਂ ਹੋਣਾ ਚਾਹੀਦਾ। ਆਪਣੇ ਜਿਹੜੇ ਕੂਲਰਸ ਵਗੈਰਾ ਹੈ, ਰੋਜ਼ ਸ਼ੁੱਕਰਵਾਰ ਦੀ ਸ਼ੁੱਕਰਵਾਰ ਤੁਹਾਨੂੰ ਉਹਨੂੰ ਸਾਫ਼ ਕਰਨਾ ਚਾਹੀਦਾ, ਉਹਨਾਂ ਦਾ ਪਾਣੀ ਖਾਲੀ ਕਰਨਾ ਚਾਹੀਦਾ। ਕੋਈ ਕਿਸ ਤਰ੍ਹਾਂ ਦਿੱਕਤ ਆਉਂਦੀ ਹੈ, ਤੁਸੀਂ ਸਿਵਲ ਹਸਪੀਟਲ ਆ ਕੇ ਟੈਸਟਿੰਗ ਜਾਂ ਡੇਂਗੂ ਦੀ ਹੁੰਦੀ ਹੈ, ਉਹ ਤੁਸੀਂ ਫ੍ਰੀ ਆਫ ਕਾਸਟ ਹੈ, ਉਹ ਕਰਵਾ ਸਕਦੇ ਹੋ ਜਦੋਂ ਮਰਜ਼ੀ।
ਬੇਨਤੀ ਕਰਦਾ ਇਹਨਾਂ ਨੂੰ ਕਿ ਜਲਦੀ ਤੋਂ ਜਲਦੀ ਕੰਮ ਕਰਾਇਆ ਜਾਵੇ, ਹੌਲੀ ਨਾ ਕਰਾਇਆ ਜਾਵੇ, ਭਾਵੇਂ ਦਿਨ ਰਾਤ ਕਰਕੇ ਕੰਮ ਕਰਾਇਆ ਜਾਵੇ। ਇੱਕ ਡੇਢ ਦੋ ਮਹੀਨੇ ਜੋ ਟਾਈਮ ਇਹਨਾਂ ਨੇ ਕਿਹਾ ਆ, ਉਸ ਕੰਮ ਦੌਰਾਨ ਕੰਮ ਕੀਤਾ ਜਾਵੇ ਔਰ ਇਹੀ ਮੇਰੀ ਬੇਨਤੀ ਆ ਔਰ ਇਹਨਾਂ ਦਾ ਸਾਰਾ ਤਹਿ ਤਹਿ ਦਿਲੋਂ ਧੰਨਵਾਦ।
ਬਾਕੀ ਬਾਜ਼ਾਰ ਸ਼ਹਿਰ ਜਿਹੜੇ ਆਉਣ ਵਾਲੇ ਰਾਹਗੀਰ ਆ, ਉਹ ਸਾਰੇ ਹਰ ਤਰ੍ਹਾਂ ਤੁਹਾਨੂੰ ਸਹਿਯੋਗ ਦੇਣਗੇ। ਇਹਨੂੰ ਜਲਦੀ ਜਲਦੀ ਤੋਂ ਕਰਾਇਆ ਜਾਵੇ, ਕਿਉਂਕਿ ਅੱਗੇ ਬਰਸਾਤਾਂ ਆ ਰਹੀਆਂ, ਬਈ ਜਲਦੀ ਤੋਂ ਜਲਦੀ ਹੋ ਜਾਏ ਤਾਂ ਥੋੜਾ ਜਿਹਾ।
ਸੀਜ਼ਨ ਵੀ ਆ ਰਿਹਾ ਸਿਆਲਾਂ ਦੇ ਵਿੱਚ, ਫਿਰ ਸੀਜ਼ਨ ਵੀ ਆ ਜਾਣਾ ਆ।
ਹਾਂਜੀ, ਆ ਰਿਹਾ। ਵੈਸੇ ਤਾਂ ਦੇਖੋ ਕੰਕਰੀਟ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈ। ਮਾੜੀ ਮੋਟੀ ਬਾਰਿਸ਼ ਬੁਰਿਸ਼ ਵੀ ਪਵੇ, ਇਹਨੂੰ ਇੰਨੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਲੋਕਲ ਦੀ ਸੜਕ ਨਹੀਂ ਹੈਗੀ, ਕੰਕਰੀਟ ਦੀ ਆ। ਅੱਗੋਂ ਸੀਜ਼ਨ ਆ ਰਿਹਾ, ਤਾਂ ਕਿ ਉਹ ਆਪਣਾ ਦੱਬ ਕੇ ਸੀਜ਼ਨ ਲਾ ਸਕਣ ਤੇ ਖੁਸ਼ੀਆਂ ਪ੍ਰਾਪਤ ਕਰਨ ਜੀ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ, ਮੀਡੀਆ ਦਾ, ਜਿਹੜਾ ਮੀਡੀਆ ਕਵਰਿੰਗ ਕਰਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਜਿਹੜੇ ਕਨੈਕਸ਼ਨ ਲੈਂਦੇ ਆ, ਉਹ ਸਾਈਡਾਂ ਤੋਂ ਆਪਣੇ ਆਪਣੀ ਸਾਈਡ ਤੋਂ ਲੈਣ, ਕ੍ਰਾਸ ਕਨੈਕਸ਼ਨ ਨਾ ਲਿਆ ਜਾਵੇ, ਉਹਦੇ ਨਾਲ ਬਾਰ-ਬਾਰ ਰੋਡ ਟੁੱਟਦੀ ਆ। ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਜਿਹੜਾ ਆ ਕੰਮ ਅੱਜ ਦੀ ਕੰਮ ਦੀ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ ਬੋਲੋ।
ਬਹੁਤ ਬਹੁਤ ਇੱਥੇ ਇਸ਼ਨਾਨ ਹੋ ਰਹੇ ਆ, ਇੱਥੇ ਤੁਰ ਰਹੇ ਆ, ਕੋਈ ਸਫਾਈ ਪੈਂਦੀ ਆ ਇੱਥੇ। ਮਾੜਾ ਅਸੀਂ ਪਰੇ ਬਹੁਤ ਸ਼ਾਨ ਆ। ਇਹ ਰੋਡ ਤੋਂ ਮੇਨ ਰੋਡ ਆ ਬਾਜ਼ਾਰ ਦਾ। ਤੁਸੀਂ ਆਹ ਦੇਖੋ, ਇਹ ਬੰਦ ਪਿਆ ਇਹਨਾਂ ਨੇ।
ਹੁਣ ਤੱਕ ਇਹਨੂੰ ਸਾਫ਼ ਕਰਨ ਲੱਗਿਆ।
ਹੁਣ ਸਾਹਿਬ ਕਰਨਾ ਕੀ, ਥੋੜਾ ਜਿਹਾ ਬਰਸਾਤਾਂ ਆਉਂਦੀਆਂ, ਮੀਂਹ ਪੈਂਦਾ, ਉਦੋਂ ਬਹੁਤ ਪਰੇਸ਼ਾਨ ਪਰੇਸ਼ਾਨ ਹੁੰਦੇ ਆ। ਬਹੁਤ ਬਹੁਤ ਧੰਨਵਾਦ ਦਾ।
ਅੱਜ ਅਸੀਂ ਰੇਲਵੇ ਰੋਡ ਦਾ ਕੰਮ ਸ਼ੁਰੂ ਕਰਵਾਉਣ ਲੱਗੇ ਹਾਂ ਵਾਟਰ ਸਪਲਾਈ ਦਾ, ਤੇ ਸਾਢੇ ਨੌ ਕਰੋੜ ਦਾ ਬਜਟ ਹੈ ਜੀ। ਇਹ ਇਹਦੇ ਵਿੱਚ ਸਾਰੇ ਆਊਟਰ ਏਰੀਏ, ਜਿਹੜੇ ਜਿਹੜੇ ਵਾਰਡਾਂ 'ਚ ਵਾਟਰ ਸਪਲਾਈ ਨਹੀਂ ਪਈ ਹੋਈ, ਉਹਨਾਂ 'ਚ ਵਾਟਰ ਸਪਲਾਈ ਪਾਈ ਜਾਏਗੀ ਔਰ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਤੇ ਆ ਜਿਹੜਾ ਰੇਲਵੇ ਰੋਡ ਦਾ ਵਾਟਰ ਸਪਲਾਈ ਦੋਨੇ ਪਾਸੇ, ਕਿਉਂਕਿ ਜਿਹੜਾ ਸੜਕ ਬਾਰ-ਬਾਰ ਟੁੱਟ ਰਹੀ ਹੈ, ਇਹਦਾ ਕਾਰਨ ਹੈ ਜਿਹੜੀ ਪਾਈਪਲਾਈਨ ਪਹਿਲਾਂ ਪਈ ਹੋਈ ਉਹ ਬਹੁਤ ਜ਼ਿਆਦਾ ਪੁਰਾਣੀ ਹੈ ਔਰ ਉਹ ਲੀਕੇਜ ਹੋ ਰਹੀ ਹੈ, ਉਹ ਖਰਾਬ ਹੋਈ ਹੋਈ ਹੈ। ਇਸ ਕਰਕੇ ਨਵੀਂ ਵਾਟਰ ਸਪਲਾਈ ਪਾਈ ਜਾਏਗੀ ਤੇ ਅੱਜ ਤੋਂ ਕੰਮ ਸ਼ੁਰੂ ਹੋਵੇਗਾ।
ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ, ਸੀਨੀਅਰ ਵਾਈਸ ਪ੍ਰਧਾਨ ਇੰਦਰਜੀਤ ਕੌਰ ਜੀ ਤੇ ਮੈਂ, ਅਸੀਂ ਇਹ ਦੇਖੋ ਇਹੀ ਕਿਹਾ ਸੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਨਵਾਂ ਸ਼ਹਿਰ ਦਾ ਕੰਮ ਕਰਾਂਗੇ, ਵਿਕਾਸ ਕਰਾਂਗੇ। ਅੱਜ ਦੇਖੋ ਤੁਹਾਡੇ ਸਾਹਮਣੇ ਅਸੀਂ ਰੇਲਵੇ ਰੋਡ ਤੇ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕਰਾਉਣ ਲੱਗੇ ਜੀ, ਤੇ ਅਸੀਂ ਅੱਗੇ ਵੀ ਇੱਦਾਂ ਹੀ ਕੰਮ ਜਿਹੜਾ ਸ਼ਹਿਰ ਦਾ ਕਰਦੇ ਰਹਾਂਗੇ।
ਮੈਂ ਅੱਜ ਸਮੂਹ ਸ਼ਹੀਦ ਭਗਤ ਸਿੰਘ ਨਗਰ ਨਿਵਾਸੀਆਂ ਦੇ ਨਾਲ ਅ, ਇੱਕ ਸੁਨੇਹਾ ਸਾਂਝਾ ਕਰਨਾ ਚਾਹੁੰਦਾ ਹੈਗਾ। ਜੋ ਸਾਡੇ ਅ, ਪਿਛਲੇ ਦੋ ਤਿੰਨ ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ, ਅ, ਉਹਨਾਂ ਨੂੰ ਦੇਖਦੇ ਹੋਏ ਅ, ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਅ, ਜ਼ਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਡਰਿਲ ਕਰਾਈਆਂ ਗਈਆਂ ਤੇ ਜੋ ਬਲੈਕ ਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ, ਉਹਨਾਂ ਦੇ ਵਿੱਚ ਬੜੀ ਹੀ ਅ, ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ। ਤੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹੇ ਸਾਨੂੰ ਮਿਲਦੇ ਰਹਿਣਗੇ, ਆਪਾਂ ਉਹਨਾਂ ਨੂੰ ਅ, ਉਨੀ ਹੀ ਤਤਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅ, ਅਮਲ ਵਿੱਚ ਲਿਆਉਣਾ ਹੈ। ਅੱਜ ਅਸੀਂ ਗੱਲ ਕਰ ਰਹੇ ਹੈਗੇ ਹਾਂ ਅਸੈਂਸ਼ੀਅਲ ਕਮੋਡਿਟੀ ਦੀ ਹੋਰਡਿੰਗ ਨੂੰ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ, ਭਾਵੇਂ ਉਹ ਅਨਾਜ ਹੋਵੇ, ਰਾਸ਼ਨ ਹੋਵੇ, ਸਬਜ਼ੀਆਂ, ਫਲ, ਫਰੂਟ, ਅਹ ਭਾਵੇਂ ਦੁੱਧ ਹੋਵੇ ਜਾਂ ਪਸ਼ੂਆਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ, ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਅਹ, ਥੋੜ ਨਹੀਂ ਹੈਗੀ ਤੇ ਨਾ ਹੀ ਕੋਈ ਸ਼ਾਰਟੇਜ ਹੈਗੀ ਹੈ। ਅਹ, ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਇਹ ਆਰਡਰ ਵੀ ਜਾਰੀ ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ, ਜੋ ਅਸੈਂਸ਼ੀਅਲ ਕਮੋਡਿਟੀਜ਼ ਨੇ, ਬੁਨਿਆਦੀ ਚੀਜ਼ਾਂ ਨੇ, ਉਹਨਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਹੋਰਡਿੰਗ ਨਹੀਂ ਕਰੂਗਾ। ਜੇਕਰ ਹੋਰਡਿੰਗ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਹੋਰਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਹੈ। ਇਹਦੇ ਲਈ ਆਪਾਂ ਅਹ, ਜਿਹੜੇ ਪਾਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ। ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ। ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਅਹ, ਰਹਿ ਸਕਦੇ ਹੈਗੇ ਹਾਂ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਸੰਬੰਧੀ ਮੈਨੀਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਹੈ ਬਿਨਾਂ ਕਿਸੇ ਕਾਰਨ ਦੇ, ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮੋਡਿਟੀ ਦੇ ਅੰਡਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਹੈ, ਤੇ ਜਿਹੜੇ ਮੇਰੇ ਹੁਕਮ ਹੈਗੇ ਨੇ, ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੋਡਲ ਆਫੀਸਰ ਨੇ ਡੀਐਫਐਸਸੀ ਜ਼ਿਲ੍ਹੇ ਦੇ, ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ। ਇਹੋ ਜਿਹੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਹੋ। ਬਟ ਅ, ਅਖੀਰ ਦੇ ਵਿੱਚ ਇਹੀ ਆਸ਼ਵਾਸਨ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ ਅ, ਕਿਸੇ ਤਰੀਕੇ ਦੀ ਵੀ ਕੋਈ ਅ, ਘਾਟ ਜਾਂ ਕਿਸੇ ਤਰੀਕੇ ਦੀ ਵੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜ੍ਹਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਬਸਰ ਕਰਦੇ ਰਹੀਏ। Thank
Nawanshahr ਜ਼ਿਲ੍ਹੇ ਦੇ ਸਮੂਹ ਨਿਵਾਸੀਆਂ ਨੂੰ ਅ, ਅਸੀਂ ਅੱਜ ਇੱਕ ਬੜਾ ਹੀ ਜ਼ਰੂਰੀ ਸੰਦੇਸ਼ ਦੇਣਾ ਹੈਗਾ। ਅ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦੋ ਦਿਨਾਂ ਤੋਂ ਅਸੀਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਤੇ ਕੱਲ ਰਾਤ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਬਲੈਕਆਊਟ ਦੀ ਜੋ ਅ, ਪਹਿਲੇ ਦਿਨ ਆਪਾਂ ਡਰਿਲ ਕੀਤੀ ਸੀਗੀ ਤੇ ਕੱਲ ਅਸੀਂ ਅਸਲ ਦੇ ਵਿੱਚ ਸਾਨੂੰ ਉਹ ਕਾਰਵਾਈ ਕਰਨ ਦੀ ਲੋੜ ਪਈ ਸੀਗੀ। ਅ, ਇਸ ਲੜੀ ਦੇ ਵਿੱਚ ਕੁਝ ਇੱਕ ਚੀਜ਼ਾਂ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਆਈਆਂ ਹੈਗੀਆਂ ਨੇ। ਸਭ ਤੋਂ ਪਹਿਲਾਂ ਤੇ ਅ, ਸਮੂਹ ਜ਼ਿਲ੍ਹਾ ਨਿਵਾਸੀਆਂ ਨੇ ਇਹਨਾਂ ਸੁਨੇਹਾਂ ਨੂੰ ਤੇ ਜੋ ਅਲਰਟ ਸਾਊਂਡ ਆਏ ਹੈਗੇ ਨੇ, ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਰਿਸਪੌਂਡ ਕੀਤਾ ਹੈਗਾ ਤੇ ਅਸੀਂ ਇਸ ਚੀਜ਼ ਨੂੰ ਅ, ਅੱਗੇ ਵੀ ਇਸੇ ਤਰੀਕੇ ਨਾਲ ਪੁਖਤਾ ਤਰੀਕੇ ਨਾਲ ਕਰਨਾ ਹੈਗਾ। ਉਹਦੇ ਨਾਲ ਹੀ ਕੁਝ ਇੱਕ ਚੀਜ਼ਾਂ ਜੋ ਧਿਆਨ ਵਿੱਚ ਆਈਆਂ ਨੇ, ਉਹਨਾਂ ਵਿੱਚ ਸਭ ਤੋਂ ਅਹਿਮ ਇੱਕ ਹੈ ਕਿ ਜੋ ਆਪਣੇ ਕੋਲ ਦੁਕਾਨਾਂ ਜਾਂ ਘਰਾਂ ਦੇ ਬਾਹਰ, ਖਾਸ ਕਰ ਮੈਂ ਕਮਰਸ਼ੀਅਲ ਕੰਪਲੈਕਸਸ ਦੀ ਗੱਲ ਕਰਾਂਗਾ, ਦੁਕਾਨਾਂ ਦੀ ਗੱਲ ਕਰਾਂਗਾ। ਦੁਕਾਨਾਂ ਬੰਦ ਹੋਣ ਤੋਂ ਬਾਅਦ ਆਪਾਂ ਜਨਰਲੀ ਬਾਹਰ ਵਾਲੀ ਜਿਹੜੀ ਲਾਈਟ ਹੈਗੀ ਹੈ ਉਹਨੂੰ ਔਨ ਛੱਡ ਦਿੰਦੇ ਹਾਂ, ਜਿਹਦਾ ਕਨੈਕਸ਼ਨ ਅਮੂਮਨ ਜੋ ਹੈ ਇਨਵਰਟਰ ਤੇ ਜਾਂ ਕਿਸੇ ਬੈਕਅਪ ਤੇ ਹੁੰਦਾ ਹੈਗਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਬਲੈਕਆਊਟ ਦੀ ਐਕਸਰਸਾਈਜ਼ ਕਰਨੇ ਆ ਜਾਂ ਬਲੈਕਆਊਟ ਆਪਾਂ ਐਨਫੋਰਸ ਕਰਨੇ ਆ, ਉਹ ਲਾਈਟਾਂ ਬਲਦੀਆਂ ਰਹਿ ਜਾਂਦੀਆਂ ਨੇ, ਕਿਉਂਕਿ ਦੁਕਾਨਦਾਰ ਦੁਕਾਨ 'ਚ ਨਹੀਂ ਹੁੰਦੇ, ਘਰੇ ਚਲੇ ਗਏ ਹੁੰਦੇ ਹੈਗੇ ਨੇ ਤੇ ਇਹ ਸਾਰਾ ਕੁਝ ਰਾਤ ਦੇ ਵੇਲੇ ਹੁੰਦਾ ਹੈ। ਸੋ ਪਹਿਲੀ ਚੀਜ਼ ਤੇ ਅਸੀਂ ਇਹ ਵੀ ਇਨਸ਼ੋਰ ਕਰੀਏ ਕਿ ਅਸੀਂ ਦੁਕਾਨ ਦੀ ਅੰਦਰ ਦੀ ਲਾਈਟ ਦੇ ਨਾਲ ਨਾਲ ਬਾਹਰ ਵਾਲੀ ਲਾਈਟ ਨੂੰ ਵੀ ਆਫ ਕਰਾਂਗੇ। ਦੂਸਰੀ ਚੀਜ਼, ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਸੀਸੀਟੀਵੀ ਕੈਮਰਾਜ਼ ਵੀ ਪਾਏ ਗਏ ਹੈਗੇ ਨੇ ਜਿਹੜੇ ਕਿ ਲਾਈਟ ਐਮਿਟਿੰਗ ਨੇਚਰ ਦੇ ਕੈਮਰਾਜ਼ ਹੈਗੇ ਨੇ ਤੇ ਉਹਨਾਂ ਕਰਕੇ ਵੀ ਸਾਡੇ ਘਰਾਂ ਦੇ ਬਾਹਰ ਜਿਹੜਾ ਹੈਗਾ ਬਹੁਤ ਰੋਸ਼ਨੀ ਰਹਿੰਦੀ ਹੈਗੀ ਏ। ਉਹ ਸਾਡੇ ਲਈ ਵੀ ਖਤਰਾ ਹੈਗਾ ਜੋ ਉਸ ਘਰ ਦਾ ਨਿਵਾਸੀ ਹੈਗਾ ਤੇ ਆੜ ਆਸ ਪੜੋਸ ਤੇ ਸ਼ਹਿਰ ਦੇ ਲਈ ਤੇ ਹੈ ਹੀ ਹੈ। ਸੋ ਆਪਾਂ ਜਿਹੜੇ ਕੈਮਰਾ ਸਾਡੇ ਲਾਈਟ ਐਮਿਟਿੰਗ ਕੈਮਰਾਜ਼ ਨੇ, ਆਪਾਂ ਉਹਨਾਂ ਨੂੰ ਵੀ ਰਾਤ ਨੂੰ ਡਿਸਕਨੈਕਟ ਕਰਨਾ ਸ਼ੁਰੂ ਕਰੀਏ। ਅ, ਇੱਥੇ ਮੈਂ ਇਹ ਸੁਨਿਸ਼ਚਿਤ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਹੈਗੀ ਏ ਉਹ ਡਿਪਲੋਇਡ ਹੁੰਦੀ ਹੈ ਰਾਤ ਵੇਲੇ, ਸੋ ਆਪਾਂ ਨੂੰ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਤੋ ਆਪਾਂ ਆਪਣੇ ਕੈਮਰਾਜ਼ ਨੂੰ, ਲਾਈਟਸ ਨੂੰ ਅ, ਪੂਰੀ ਨਿਸ਼ਚਿੰਤਤਾ ਦੇ ਨਾਲ ਆਫ ਕਰ ਸਕਨੇ ਹਾਂ। ਆਪਣੇ ਘਰਾਂ ਨੂੰ, ਆਪਣੀ ਦੁਕਾਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਲੋਕ ਕਰਕੇ ਰੱਖੀਏ। ਇਸ ਤੋਂ ਇਲਾਵਾ ਪੇਂਡੂ ਖੇਤਰ ਦੇ ਵਿੱਚ ਅ, ਬਹੁਤ ਸਾਰੀਆਂ ਜਗ੍ਹਾ ਤੇ ਸੋਲਰ ਸਟਰੀਟ ਲਾਈਟਸ ਲੱਗੀਆਂ ਹੋਈਆਂ ਹੈਗੀਆਂ ਨੇ। ਸੋ ਮੇਰੀ ਸਾਰੀ ਪੰਚਾਇਤਾਂ ਨੂੰ ਬੀਡੀਪੀਓ ਸਾਹਿਬਾਨਾਂ ਦੇ ਥਰੂ ਇਹ ਅ, ਇੱਕ ਅ, ਸੰਦੇਸ਼ ਹੈਗਾ ਕਿ ਉਹ ਜਿਹੜੀਆਂ ਸੋਲਰ ਲਾਈਟਸ ਨੇ, ਆਪਾਂ ਉਹਨਾਂ ਨੂੰ ਵੀ ਕੁਝ ਸਮੇਂ ਦੇ ਲਈ, ਕੁਝ ਦਿਨਾਂ ਦੇ ਲਈ ਆਪਾਂ ਉਹਨਾਂ ਨੂੰ ਕਵਰ ਕਰ ਲਈਏ, ਤਾਂ ਜੋ ਕਿ ਜਦੋਂ ਆਪਾਂ ਵੀ ਬਲੈਕਆਊਟ ਐਨਫੋਰਸ ਕਰੀਏ ਤਾਂ ਉਸ ਤਰੀਕੇ ਦੀ ਕੋਈ ਰੋਸ਼ਨੀ ਜੋ ਹੈ ਉਹ ਨਾ ਰਹਿ ਜਾਵੇ, ਜਿਹਦੇ ਕਰਕੇ ਸਾਡਾ ਬਲੈਕਆਊਟ ਜਿਹੜਾ ਹੈਗਾ ਉਹ ਆਪਣੀ ਸੰਪੂਰਨਤਾ ਨਾ ਪ੍ਰਾਪਤ ਕਰ ਸਕੇ ਜੀ। ਜੈ ਹਿੰਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।